ਤੁਹਾਡੇ ਘਰ ਦੇ ਹੈਗੇ ਆ?
ਉਹਨੇ ਮੁੜ ਥੋੜਾ ਹੋਣਾ, ਚੁੱਪ।
ਸਾਰਾ ਵਾਕਿਆ ਹੋਇਆ ਜੀ ਜਿਹੜਾ ਅੱਜ?
ਇਹ ਜੀ ਮੈਨੂੰ ਪਿੰਡ ਤੋਂ ਫੋਨ ਗਿਆ, ਮੈਂ ਤਾਂ ਰਈਏ ਸੀਗਾ। ਮੈਨੂੰ ਪਿੰਡ ਤੋਂ ਫੋਨ ਗਿਆ ਵੀ ਆਪਣੇ ਇਹ ਨਿੰਦਰ ਸਿੰਘ ਦਾ ਬੇਟਾ ਸੀਗਾ ਸੁਖਦੇਵ ਸਿੰਘ, ਵੀ ਉਹਦੇ ਘਰ ਗੁਆਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ ਔਰ ਉਹਨੇ ਬੇਵਕੂਫ ਨੇ ਬੰਦਿਆਂ ਨੇ ਅ, ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਲੜਾਈ ਝਗੜਾ ਰਹਿੰਦਾ ਸੀਗਾ?
ਨਹੀਂ, ਇਹ ਤੇ ਕੋਈ ਨੌਲੇਜ ਸੁਣਨ 'ਚ ਨਹੀਂ ਆਇਆ ਜੀ ਕਦੀ।
ਸੁਣਨ ਦੇ ਵਿੱਚ ਆਇਆ ਜਿਹੜੀ ਔਰਤ ਸੀਗੀ ਗਰਭਵਤੀ ਸੀਗੀ।
ਸੁਣਨ ਦੇ ਵਿੱਚ ਤੇ ਉਹ ਸੀਗੇ ਉਹ ਮੇਰੇ ਖਿਆਲ ਨਾਲ ਛੇ ਕੁ ਮਹੀਨੇ ਦੀ ਉਹਨਾਂ ਦੀ ਲੜਕੀ ਦੀ ਮਦਰ ਨੇ ਦੱਸਿਆ ਵੀ ਪ੍ਰੈਗਨੈਂਸੀ ਸੀਗੀ। ਹਾਂਜੀ, ਜੋੜਾ ਬੱ- ਜੋੜੇ ਬੱਚੇ ਹੋਣ ਵਾਲੇ ਸੀਗੇ।
ਕਥਿਤ ਦੋਸ਼ੀ ਵੱਲੋਂ ਕੋਈ ਨਸ਼ੇੜਾ ਜਾਂ ਨਸ਼ਾ ਕੀਤਾ ਗਿਆ?
ਨਹੀਂ, ਵੇਖੋ ਅਸੀਂ ਤੇ ਨਹੀਂ ਕਦੀ ਇਹ ਚੀਜ਼ ਸੁਣੀ। ਵੈਸੇ ਵੈਸੇ ਆ ਦਿਹਾੜੀ ਧੂੜੀ ਵੀ ਕਰਦਾ ਸੀਗਾ ਤੇ ਉੱਦਾਂ ਕਹਿੰਦੇ ਆ ਵੀ ਅੱਜ ਥੋੜ੍ਹਾ ਨਸ਼ੇ ਦੀ ਹਾਲਤ 'ਚ ਸੀਗਾ।
ਮੌਕੇ ਤੇ ਮੌਤ ਹੋ ਜਾਂਦੀ ਹੈ?
ਤੇ ਨਹੀਂ, ਮੌਕੇ 'ਤੇ ਮੌਤ ਹੋ ਗਈ ਜੀ।
ਡੈੱਡ ਬੋਡੀ ਹੁਣ ਮੋਰਚਰੀ ਵਿੱਚ?
ਡੈੱਡ ਬੋਬੀ ਡੈੱਡ ਬੋਡੀ ਪੁਲਿਸ ਨੇ ਹਿਰਾਸਤ 'ਚ ਲੈ ਕੇ ਤੇ ਉਹਨਾਂ ਨੇ ਉੱਥੇ ਪੋਸਟਮਾਰਟਮ ਵਾਸਤੇ ਭੇਜਤੀ ਹੈ ਜੀ।
ਕਥਿਤ ਦੋਸ਼ੀ ਜਿਹੜਾ ਮੌਕੇ ਤੇ ਫਰਾਰ ਹੋ ਜਾਂਦਾ ਕਿ ਪੁਲਿਸ ਗ੍ਰਿਫਤ ਵਿੱਚ ਹੈ?
ਨਹੀਂ, ਮੌਕੇ 'ਤੇ ਫਰਾਰ ਹੋ ਗਿਆ, ਬਾਅਦ 'ਚ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ?
ਹਾਂਜੀ, ਬਸ ਦੋਵੇਂ ਜੀ ਰਹਿੰਦੇ ਸੀਗੇ, ਦੋਵੇਂ ਜੀ ਦੋਵੇਂ ਜੀ ਰਹਿੰਦੇ ਸੀਗੇ।
ਮੌਕੇ ਤੋਂ ਕਿੱਥੋਂ ਕੀਤਾ ਅਰੈਸਟ, ਇੱਥੋਂ ਕੀਤਾ ਕਿ?
ਨਹੀਂ, ਇਹ ਪਤਾ ਨਹੀਂ ਜੀ ਕਿੱਥੋਂ ਕੀਤਾ, ਇੱਧਰੋਂ ਕਿਤੇ ਇੱਧਰ ਰਸਤੇ 'ਤੇ ਭੱਜਾ ਭੁੱਜਾ ਜਾਂਦਾ ਹੀ ਕੀਤਾ। ਹਾਂਜੀ ਹਾਂਜੀ।